ਚੱਲ ਵੇਖ ਲਾ, ਆ ਜਾ। ਕਿਸ ਨੂੰ ਪਤਾ ਲੱਗਣਾ ਨਾ ਪਿੰਡ 'ਚ ਨਾ ਆਂਢ ਗੁਆਂਢ, ਕਿਸ ਨੂੰ ਨਹੀਂ ਅਜੇ ਪਤਾ।
ਨਹੀਂ ਮੰਮੀ, ਜਿੱਦਣ ਮੈਂ ਤਰਲੇ ਮਾਰੇ ਸੀ ਉਦੋਂ ਕਿੱਥੇ ਸੀ ਤੁਸੀਂ?
ਆਪਾਂ ਜਿੱਥੇ ਧੀ ਪੁੱਤ ਮੰਗਦੇ ਆ ਨਾ, ਵਿਆਹੁੰਦੇ ਆ, ਉੱਥੇ ਸੋਚੀਦਾ ਵੀ ਉਹਦਾ ਪਿਆਰ ਬਣਿਆ ਰਵੇ, ਪਰ ਆ ਢਿੱਡ ਵੀ ਤੇ ਕੁਛ ਮੰਗਦਾ ਵਾ।
ਕੀ ਗੱਲ ਹੋਈ ਆ? ਹੈਂ?
ਸੁਪਨਾ ਬੜਾ ਭੈੜਾ ਆਇਆ।
ਪਸੀਨਾ ਕਿੱਦਾਂ ਆਇਆ? ਨਾ ਸੋਚੋ ਇੰਨਾ, ਤੁਸੀਂ ਏਦਾਂ ਸੋਚਦੇ ਹੋ ਨਾ ਤਾਂ ਕਰਕੇ ਸੁਪਨਾ ਆਇਆ। ਵੇਖੋ ਬੋਤਲ ਵੀ ਖਾਲੀ ਕਰ ਦਿੱਤੀ ਆ, ਕਿੰਨੀ ਦਾਰੂ ਪੀ ਲਈ ਆ ਆਪਣੀ। ਇੰਨੀ ਦਾਰੂ ਪੀ ਪੀ ਕੇ ਸਿਹਤ ਖਰਾਬ ਹੀ ਕਰਨੀ ਆ, ਵਾਧੂ ਦੇ ਬਿਮਾਰ ਹੋਵੋਗੇ, ਬੀਪੀ ਅੱਗੇ ਹਾਈ ਆ ਤੁਹਾਡਾ। ਵੇਖ ਜੋ ਹੋਣਾ ਹੀ ਹੋ ਗਿਆ ਵਾ, ਹੁਣ ਠੰਡੇ ਦਿਮਾਗ ਨਾਲ ਕੰਮ ਲਓ, ਫਿਰ ਇਹਦਾ ਕੋਈ ਹੱਲ ਕੱਢੀਏ। ਐਦਾਂ ਦਾਰੂ ਪੀ ਪੀ ਕੇ ਤੇ ਆਪਣਾ ਆਪ ਖਰਾਬ ਕਰੋਗੇ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ। ਵੇਖੋ ਜੀ, ਤੁਹਾਨੂੰ ਕੀ ਲੱਗਦਾ ਵਾ ਵੀ ਦੁੱਖ ਕੱਲਾ ਤੁਹਾਨੂੰ ਹੀ ਲੱਗਾ ਵਾ? ਮੈਨੂੰ ਪੁੱਛ ਕੇ ਵੇਖੋ, ਦੋ ਦਿਨ ਹੋਏ ਮਾਰੀ ਮਾਰੀ ਫਿਰਨ ਡਈ ਆ, ਸੁੱਤੀ ਨਹੀਂ ਆ ਦੋ ਦਿਨਾਂ ਤੋਂ, ਕਿੰਨਾ ਦਿਮਾਗ ਖਰਾਬ ਹੋਇਆ ਮੇਰਾ। ਇੱਕ ਤੇ ਪ੍ਰੀਤ ਘਰੋਂ ਗਈ, ਉਹਦਾ ਇੰਨਾ ਜ਼ਿਆਦਾ ਦੁੱਖ, ਤੇ ਉੱਤੋਂ ਤੁਹਾਡੇ ਬਾਰੇ ਸੋਚ ਸੋਚ ਕੇ ਮੈਨੂੰ ਤੇ ਐ ਲੱਗਦਾ ਸੀ ਵੀ ਮੈਂ ਪਾਗਲ ਹੀ ਹੋ ਜਾਣਾ ਵਾ। ਅਜੇ ਤਾਂ ਦੋ ਰਾਤਾਂ ਮੈਨੂੰ ਕੱਢੀਆਂ ਵਾ ਨਾ, ਇਹ ਮੈਨੂੰ ਪਤਾ ਵਾ। ਉਹ ਮੂੰਹ ਨੇ ਤੇ ਜੋ ਕਰਨਾ ਸੀ ਕਰ ਦਿੱਤਾ ਵਾ, ਪਰ ਮੇਰੀ ਦੁਨੀਆ ਤੇ ਤੁਹਾਡੇ ਨਾਲ ਹੀ ਆ। ਜੇ ਤੁਹਾਨੂੰ ਕੁਛ ਹੋ ਗਿਆ ਤੇ ਮੈਂ ਕੀ ਕਰੂੰਗੀ, ਮੈਂ ਕਿੱਧਰ ਨੂੰ ਜਾਊਂਗੀ? ਥੋੜਾ ਜਿਹਾ ਮੇਰੇ ਬਾਰੇ ਵੀ ਸੋਚੋ।
ਹੁਣ ਇਹ ਦੱਸ ਕਰਨਾ ਕੀ ਆ?
ਕਰਨਾ ਕੀ ਆ, ਮੈਂ ਤੇ ਗਈ ਹਾਂ ਤੇ ਬੜੇ ਤਰਲੇ ਮਿੰਨਤਾਂ ਕੀਤੀਆਂ, ਸੋਚਿਆ ਕਿ ਪ੍ਰੀਤ ਗਾੜੀ ਹੱਥ ਪੱਲਾ ਜੋੜ ਕੇ ਤੇ ਉਹਨੂੰ ਨਾਲ ਘਰ ਲੈ ਆਉਂਗੀ, ਪਰ ਉੱਥੇ ਜਾ ਕੇ ਜਦੋਂ ਮੈਨੂੰ ਪਤਾ ਲੱਗਾ ਵੀ ਉਹਨਾਂ ਨੇ ਕੋਰਟ ਮੈਰਿਜ ਕਰਵਾ ਲਈ ਆ ਤੇ ਕਾਨੂੰਨ ਤੇ ਅਸੀਂ ਹੁਣ ਕੁਛ ਕਰ ਨਹੀਂ ਸਕਦੇ। ਹੁਣ ਤੇ ਇਹੋ ਹੀ ਆ ਕਿ ਉਹਨਾਂ ਦੇ ਫੇਰੇ ਕਰ ਦਈਏ, ਘੱਟੋ ਘੱਟ ਪਿੰਡ 'ਚ ਤੇ ਰਿਸ਼ਤੇਦਾਰਾਂ 'ਚ ਰਹਿ ਰਹਿ ਜੂਗੀ।
ਉਹ ਰਹਿ ਰਹਿ ਜੂਗੀ? ਕਿਹੜੀ ਗੱਲ ਤੂੰ ਰਹਿ ਦੀ ਕਰਨ ਦੀ? ਹੁਣ ਰਿਹਾ ਕੀ ਬਾਕੀ? ਬਾਕੀ ਤੂੰ ਕਹਿੰਦੀ ਆ ਪਤਾ ਨਹੀਂ ਲੱਗਣਾ।
ਉਹ ਲੋਕ ਆਪਣੇ ਘਰ ਵੱਲ ਘੱਟ ਧਿਆਨ ਦਿੰਦੇ ਆ, ਲੋਕਾਂ ਦੀ ਕੰਧਾਂ ਥਾਣੀ ਜ਼ਿਆਦਾ ਝਾਕਦੇ ਆ। ਦੂਸਰਾ, ਘਰਦਿਆਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਪਰ ਬਾਹਰ ਦੇ ਲੋਕਾਂ ਨੂੰ ਸਾਰਾ ਪਤਾ ਹੁੰਦਾ ਵੀ ਇੱਥੇ ਕੀ ਬਣ ਡਿਆ। ਕਿਹਦੀਆਂ ਗੱਲਾਂ ਕਰਨ ਡਈ ਤੂੰ, ਕਿਹੜੇ ਯੁੱਗ ਦੀਆਂ ਗੱਲਾਂ ਕਰਨ ਡਈ?
ਗੱਲ ਤੇ ਤੁਹਾਡੀ ਠੀਕ ਆ, ਪਰ ਹੋਰ ਹੁਣ ਕਰ ਵੀ ਕੀ ਸਕਦੇ ਅਸੀਂ? ਮੇਰੀ ਮੰਨ ਲਓ, ਪ੍ਰੀਤ ਦੇ ਚੁੱਪ ਕਰਕੇ ਫੇਰੇ ਮਾਰ ਕਰ ਦਈਏ, ਕਹਿ ਦਾਂਗੇ ਸਾਨੂੰ ਚੰਗਾ ਮੁੰਡਾ ਮਿਲ ਗਿਆ ਵਾ, ਪੈਰ ਤੇ ਵਿਆਹ ਕਰਤਾ। ਜੇ ਤੇ ਫੇਰੇ ਕੀਤੇ ਹੋਣਗੇ ਤਾਂ ਘੱਟੋ ਘੱਟ ਲੋਕਾਂ ਦੇ ਸਵਾਲਾਂ ਦੇ ਜਵਾਬ ਤੇ ਦੇ ਸਕਾਂਗੇ। ਐਦਾਂ ਕੀ ਕਵਾਂਗੇ ਵੀ ਕਿੱਥੇ ਗਈ ਪ੍ਰੀਤ?
ਉਹ ਲੋਕਾਂ ਨੂੰ ਤੇ ਜਵਾਬ ਦੇ ਲਾਂਗੇ, ਪਰ ਘਰਦਿਆਂ ਨੂੰ ਕੀ ਜਵਾਬ ਦੇਵੇਂਗੀ? ਆ ਦਵਿੰਦਰ ਤੁਰੀ ਫਿਰਦੀ, ਇਹਨੂੰ ਕੀ ਕਵਾਂਗੇ?
ਕਹਿਣਾ ਕੀ ਆ, ਤੁਹਾਡੀ ਗੱਲ ਕੋਲੋਂ ਪਤਾ ਤੇ ਹੁੰਦਾ ਹੀ ਆ ਸਾਰਿਆਂ ਨੂੰ। ਜਦੋਂ ਇਹ ਕਲਸ਼ਣੀ ਸਾਡੇ ਮੱਥੇ ਤੇ ਕਲੰਕ ਲਾ ਹੀ ਗਈ ਆ, ਤੇ ਹੁਣ ਇਸੇ ਕਲੰਕ ਦੇ ਨਾਲ ਸਾਨੂੰ ਜੀਣਾ ਪੈਣਾ ਵਾ, ਭਾਵੇਂ ਹੱਸ ਕੇ ਜੀਏ ਤੇ ਭਾਵੇਂ ਰੋ ਕੇ।
ਚੱਲ ਫਿਰ ਚੱਲਦੇ ਆਂ ਕੱਲ੍ਹ ਨੂੰ, ਵੇਖਦੇ ਆਂ ਕੀ ਹੁੰਦਾ।
ਹਾਂ, ਤੇ ਇੱਕ ਗੱਲ, ਜਾਣਾ ਵਾ ਨਾ ਉੱਥੇ ਜ਼ਿਆਦਾ ਰੌਲਾ ਰੱਪਾ ਨਾ ਪਾਇਓ। ਕੁਛ ਨਹੀਂ ਹੋਣਾ ਜ਼ਿਆਦਾ ਰੌਲਾ ਰੱਪਾ ਪਾਇਆ। ਜਦੋਂ ਸਾਡੀ ਧੀ ਨਹੀਂ ਸੁਣਦੀ ਤੇ ਬਾਕੀਆਂ ਨੇ ਤਾਂ ਉੱਥੇ ਤਮਾਸ਼ਾ ਹੀ ਵੇਖਣਾ।
ਮੰਮੀ,
ਹਾਂਜੀ, ਆ ਜਾ, ਇੱਥੇ ਹੀ ਅੰਦਰੇ ਹੀ।
ਮੰਮੀ, ਆ ਗੁਆਂਢੀ ਕਿੱਥੇ ਮਰ ਗਏ ਆ? ਅੱਗੇ ਤੇ ਆਨੇ ਬਹਾਨੇ ਸਾਡੇ ਨਾਲ ਪੰਗੇ ਲੈਂਦੇ ਰਹਿੰਦੇ ਹੁੰਦੇ ਸੀ, ਹੁਣ ਤਾਂ ਸੁਸਰੀ ਵਾਂਗੂ ਸੌਂ ਹੀ ਗਏ ਆ।
ਵੇ ਸੁਸਰੀ ਵਾਂਗੂ ਕਿੱਥੇ ਸੁੱਤੇ ਨੇ, ਅਗਲੀ ਦੇ ਮੁੰਡੇ ਨੇ ਉਹਨਾਂ ਦੀ ਨੀਂਦਾਂ ਉਡਾ ਕੇ ਰੱਖੀਆਂ ਨੇ। ਉਹਨੇ ਤੇ ਬੜਾ ਵੱਡਾ ਕਾਂਡ ਕੀਤਾ ਈ ਓ।
ਕਾਂਡ ਕੀਤਾ?
ਆਹੋ, ਉਹ ਤੇ ਕੁੜੀ ਲੈ ਆਇਆ ਈ ਕੱਢ ਕੇ।
ਕਿਹੜਾ? ਕੁੜੀ ਕੱਢ ਕੇ ਲਿਆਏ ਆ?
ਹੋਰ ਕੀ।
ਕਿੱਦਣ?
ਵੀਰ ਉਦਣ ਹੀ ਜਿੱਦਣ ਤੁਸੀਂ ਇੱਥੇ ਅਸੀਂ ਆਖਣ ਨਹੀਂ ਡੇ ਵੀ ਸਾਨੂੰ ਆਵਾਜ਼ਾਂ ਬੜਕਾਂ ਸੁਣਡੀਆਂ ਵਾ, ਉਦਣ ਮੰਮੀ ਨੇ ਕਿਤੇ ਲੁਕਾ ਰੱਖਿਆ ਤੇ ਬਾਅਦ ਚ ਤੁਹਾਨੂੰ ਵੀ ਨਹੀਂ ਦੱਸਣ ਦਿੱਤਾ।
ਵੇਖਿਆ, ਮੈਂ ਮੈਂ ਕਹਿਣਾ ਸੀ, ਮੈਂ ਉਦਣ ਆਖਿਆ ਸੀ ਵੀ ਬੜਕਾ ਮਾਰਨ ਡਿਆ ਵਾ।
ਪਰ ਤਾਂ ਹੀ ਨਹੀਂ ਨਾ ਤੁਹਾਨੂੰ ਦੱਸਿਆ ਵੀ ਤੁਸੀਂ ਫਿਰ ਜੇ ਉਦਣ ਦੱਸ ਦਿੰਦੇ ਤੁਸੀਂ ਜਾ ਕੇ ਲੜਾਈ ਕਰਨੀ ਸੀ। ਫਿਰ ਮੰਮੀ ਆਂਦੇ ਵੀ ਵੀਰ ਆਪਣੇ ਨੂੰ ਨਾ ਦੱਸੀ।
ਹੱਦ ਹੋ ਗਈ ਆ ਤੁਹਾਡੇ ਵਾਲੀ, ਮੇਰੇ ਤੋਂ ਲੁਕਾ ਰੱਖਣੇ ਆ। ਉਹ ਕੱਲ ਨੂੰ ਅਗਲਾ ਘਰ ਆਣ ਕੇ ਵੜ ਕੇ ਗਾਲਾਂ ਕੱਢ ਜੂਗਾ ਤੇ ਮੈਨੂੰ ਮਗਰ ਭੋਰੇ ਵਿੱਚ ਵਾੜ ਦਿਓ। ਬੰਦੇ ਦਾ ਕੰਮ ਵਾ ਕਿ ਅਗਲੇ ਨੂੰ ਗੱਲ ਦੱਸਦਾ ਜਿਹੜੀ ਪੂਰੀ ਹੈਗੀ ਆ। ਅੱਜ ਵੀ ਤਾਂ ਦੱਸੀ ਆ ਨਾ।
ਮੈਨੂੰ ਤੇ ਮੰਮੀ ਨੇ ਮਨਾ ਕੀਤਾ ਸੀ ਵੀ ਨਾ ਦੱਸੀ, ਮੈਂ ਕੀ ਕਰਦੇ।
ਚੁੱਪ ਕਰਕੇ ਬਹਿ ਜਾ ਤੂੰ ਵੀ, ਬਾਅਦ ਚ ਨਹੀਂ ਦੱਸ ਸਕਦੀ ਤੂੰ?
ਵੀਰ ਮੈਂ ਤਾਂ ਤਾਂ ਨਹੀਂ ਦੱਸਿਆ ਵੀ ਇੱਕ ਤੇ ਮੰਮੀ ਗੁੱਸੇ ਹੋਣ ਡਈ ਸੀ ਤੇ ਇੱਕ ਲੜਾਈ ਤੁਸੀਂ ਕਰ ਲੈਣੀ ਨਾ ਪੱਧਰੀ, ਉਹ ਤਾਂ ਅੱਗੇ ਹੀ ਨਹੀਂ ਬੋਲਣ ਲੱਗਿਆ ਕੁਛ ਵਹਿੰਦੇ।
ਤੇ ਫਿਰ ਹੁਣ ਵੀ ਕਾਹਤੋਂ ਦੱਸਿਆ ਈ? ਹੁਣ ਵੀ ਨਾ ਦੱਸਦੀ। ਨਾਲੇ ਮੇਰੀ ਇੱਕ ਗੱਲ ਸੁਣ ਲਾ, ਇਹ ਲੜਾਈ ਤੋਂ ਜਿੰਨਾ ਬਚੀਏ ਨਾ ਉਨੀ ਗਾਲ ਆਣ ਕੇ ਪੈਂਦੀ ਆ। ਇਹ ਕਰਕੇ ਉਦਣ ਹੀ ਉਹਦਾ ਮੂੰਹ ਭੰਨਿਆ ਹੁੰਦਾ ਤੇ ਜੁਰਤੀ ਅੱਗੇ ਕੋਈ ਗੱਲ ਕਰ ਜਾਂਦਾ।
ਉਦਣ ਪਤਾ ਵੀਰ ਕਿੱਦਾਂ ਬੋਲਣ ਡਿਆ ਸੀ ਉਹ, ਨਸ਼ੇੜੀ ਜਿਹਾ ਤਾਂ ਹੈਗਾ ਵਾ, ਪਤਾ ਨਾ ਉਹਨੂੰ ਬੋਲਣ ਦਾ ਪਤਾ ਲੱਗਦਾ ਨਾ ਕੁਛ। ਅਸੀਂ ਆਖਿਆ ਵੀ ਕੀ ਤੂੰ ਇਹੋ ਜਿਹੇ ਨਾਲ ਮੱਥਾ ਲਾਉਣਾ ਵਾ, ਕੋਈ ਬੰਦਾ ਹੋਏ ਤਾਂ ਉਹਦੇ ਨਾਲ ਲੜਦਾ ਵੀ ਚੰਗਾ ਲੱਗੇ।
ਅੱਛਾ, ਇਹਦਾ ਮਤਲਬ ਕੋਈ ਇਹੋ ਜਿਹਾ ਬੰਦਾ ਹੋਊਗਾ ਉਹ ਜੋ ਮਰਜ਼ੀ ਆਣ ਕੇ ਸਾਨੂੰ ਬੋਲ ਜੇ। ਮੈਂ ਸਿਰਫ ਉਹਦੇ ਨਾਲ ਇਹ ਕਰਕੇ ਗੱਲ ਨਹੀਂ ਕਰਨੀ ਕਿ ਉਹ ਬੰਦਾ ਮਾੜਾ ਵਾ, ਉਹ ਮੈਨੂੰ ਅੱਗੋਂ ਵੱਧ ਘੱਟ ਬੋਲੂਗਾ। ਨਹੀਂ ਹੱਥੀਂ ਚੂੜੀਆਂ ਪਾਈਆਂ, ਇੱਕ ਗੱਲ ਬੋਲੂਗਾ ਕੋਈ ਚਾਰ ਸੁਣਾਊਗਾ। ਜੇ ਮੈਂ ਸਾਊ ਬਣ ਕੇ ਰਹਿਣਾ ਵਾ ਨਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਵਾਕਿਆ ਹੀ ਸਾਊ ਆ। ਉਹੀ ਗੱਲ ਤੁਹਾਡੇ ਵਾਲੀ ਤੇ ਬੇਇੱਜ਼ਤੀ ਨਾ ਤੁਸੀਂ ਕਰਵਾਉਣ ਡੀਆਂ ਜੇ। ਅਗਲੇ ਨੇ ਬਾਹਰ ਹਰ ਇੱਕ ਜਣੇ ਨੂੰ ਇੰਨੀ ਗੱਲ ਆਖਣੀ ਆ, ਮੈਂ ਜਾ ਕੇ ਬੜਕਾ ਮਾਰ ਆਇਆ, ਮੈਂ ਗਾਲਾਂ ਕੱਢ ਆਇਆ, ਇਹਨਾਂ ਦੇ ਮੁੰਡਿਆਂ ਦਾ ਕਿਤੇ ਘਰੋਂ ਨਹੀਂ ਨਿਕਲੇ ਆ। ਚੰਗਾ ਭਲਾ ਪਤਾ ਵੀ ਹੈਗਾ ਵਾ ਮੇਰੇ ਸਾਹਮਣੇ ਜ਼ਬਾਨ ਨਹੀਂ ਖੁੱਲਦੀ ਉਹਦੀ, ਫੇਰ ਵੀ ਜਾਣ ਬੁੱਝ ਕੇ ਮੇਰੀ ਬੇਇੱਜ਼ਤੀ ਕਰਵਾਤੀ। ਬੇਇੱਜ਼ਤੀ ਉਹਨੇ ਨਹੀਂ ਕੀਤੀ ਮੇਰੀ, ਅਸਲ ਦੇ ਵਿੱਚ ਤੁਸੀਂ ਦੋਵਾਂ ਜਾਣੀਆਂ ਨੇ ਕਰਵਾਈ ਆ। ਬਹੁਤੀਆਂ ਸਿਆਣੀਆਂ ਬਣ ਬਣ ਕੇ ਬਹਿੰਦੀਆਂ ਵਾ।
ਮੰਮੀ ਨੂੰ ਪੁੱਛੋ ਹਾਂ ਮੇਰੇ ਦੁਆਲੇ ਕਿਉਂ ਹੋਣ ਡਿਆ, ਮੈਂ ਤਾਂ ਆਖਿਆ ਵੀ ਵੀਰ ਨੂੰ ਦੱਸਦੀ ਆ, ਮੰਮੀ ਆਂਦੀ ਸੀ ਵੀ ਨਹੀਂ ਦੱਸਣਾ।
ਤੇ ਤੇਰੇ ਕੋਲ ਬਾਅਦ ਚ ਨਾ ਦੱਸਿਆ ਗਿਆ, ਘੁੰਗਣੀਆਂ ਪਾਈਆਂ ਸੀ ਤੂੰ ਮੂੰਹ ਦੇ ਵਿੱਚ,
ਤੇ ਫਿਰ ਮੰਮੀ ਨੇ ਮੈਨੂੰ ਗੁੱਸੇ ਹੋਣਾ ਸੀ।
ਤੇ ਹੁਣ ਨਹੀਂ ਹੋਣ ਡੇ, ਹੁਣ ਮੇਰੇ ਕੋਲ ਗੁੱਸਾ ਡਈ ਆ ਸੁਣਨ।
ਵੇ ਚੁੱਪ ਕਰ, ਐ ਬਕਵਾਸ ਕਰੀ ਜਾਣ ਡਿਆ, ਕੁੜੀ ਦੇ ਗਲ ਪਈ ਜਾਣ ਡਿਆ। ਇਸੇ ਕਰਕੇ ਨਾ ਤੈਨੂੰ ਉਦਣ ਹੀ ਨਹੀਂ ਦੱਸਿਆ। ਨਾਲੇ ਮੈਨੂੰ ਇਹ ਦੱਸ ਵੀ ਅੱਜ ਕੱਲ ਤੇ ਮਾਸਾ ਕੁ ਗੱਲ ਹੋਏ ਤੇ ਮੁੰਡਿਆਂ ਨੂੰ ਝੱਟ ਬਾਹਰ ਪਤਾ ਲੱਗ ਜਾਂਦਾ ਹੈ, ਤੇ ਤੂੰ ਭੋਲਿਆ ਪੰਛੀਆ, ਤੈਨੂੰ ਪਤਾ ਹੀ ਨਹੀਂ ਲੱਗਾ ਕਿਸੇ ਗੱਲ ਦਾ, ਘਰ ਹੀ ਆਣ ਕੇ ਲੜਨ ਡਿਆ ਪਿਆ ਸਾਡੇ ਨਾਲ।
ਮੈਂ ਅੱਗੇ ਉੱਥੇ ਇਲਾਕਿਆਂ ਦੀਆਂ ਖਬਰਾਂ ਰੱਖਦਾ ਵਾਂ,
ਤੇ ਮੁੰਡਿਆਂ ਨੂੰ ਤੇ ਝੱਟ ਪਤਾ ਲੱਗ ਜਾਂਦਾ ਬਾਹਰ।
ਤੇ ਪਤਾ ਲੱਗ ਜਾਂਦਾ ਫਿਰਦੇ ਰਹਿੰਦੇ ਆ।
ਤੇਰਾ ਤਾਂ ਉਹ ਕੰਮ ਪੈਲੀਆਂ 'ਚ ਪੈਲੀਆਂ 'ਚ ਤੇ ਪੈਲੀਆਂ 'ਚੋਂ ਘਰ ਫਿਰਦੇ ਰਹਿੰਦੇ, ਜਾਂਦਾ ਨਾ ਬਾਹਰ ਅੰਦਰ ਹੀ ਹੈ ਨਾ।
ਆ ਵੇਖ ਲਾ, ਨਹੀਂ ਤੇ ਪਤਾ ਮੁੰਡਿਆਂ ਦੀਆਂ ਮਾਵਾਂ ਕੀ ਆਖਣਗੀਆਂ, ਕਿਤੇ ਮੁੰਡਿਆ ਕੰਮ ਕਰ ਲਾ ਕੋਈ, ਕਿਤੇ ਆਪਣੀ ਪੈਲੀ ਬੰਨੇ ਵੱਲ ਗੇੜਾ ਮਾਰ ਲਾ। ਜੇ ਮੈਂ ਆਪਣੇ ਕੰਮ ਵੱਲ ਧਿਆਨ ਰੱਖਦਾ ਵਾਂ ਤੇ ਫਿਰ ਵੀ ਮੈਨੂੰ ਗੱਲਾਂ ਹੋਣਗੀਆਂ। ਕੱਲ ਗੱਲ ਸੁਣ ਲਾ, ਵੇਖ ਲਾ ਮਾਂ ਦੀ ਆ, ਦੁਨੀਆ ਦੀ ਪਹਿਲੀ ਮਾਂ ਹੋਣੀ ਆ ਜਿਹੜੀ ਆਂਦੀ ਆ ਨਹੀਂ ਤੂੰ ਫਿਰਿਆ ਕਰ ਇਲਾਕੇ ਦੇ ਵਿੱਚ।
ਮੈਂ ਤੈਨੂੰ ਫੇਰਨ ਵੱਲੋਂ ਨਹੀਂ ਆਖਿਆ, ਆਪਣਾ ਕੰਮ ਜਦੋਂ ਬਾਹਰ ਕਰਨ ਜਾਈਏ ਨਾ, ਸੌ ਪਿੰਡ ਦੀ ਗੱਲ ਵੀ ਸੁਣ ਲਈਦੀ ਏ।
ਚੱਲ ਮੰਮੀ ਅਸੀਂ ਅਸੀਂ ਹੁਣ ਨਾ ਉਹਨਾਂ ਦੀਆਂ ਗੱਲਾਂ ਮਗਰ ਕਰਨ ਲੱਗ ਗਏ ਤੇ ਆਪਣੇ ਘਰ ਕੋ ਲੜਾਈ ਪਾਉਣ ਡੇ ਆ। ਛੱਡੋ ਗੱਲ ਹੁਣ ਇਹਨੂੰ।
ਇੱਥੇ ਨਹੀਂ ਨਾ ਗੱਲ ਰਹਿਣੀ, ਮੈਂ ਇਹਨੂੰ ਪੁੱਛਣਾ ਵਾ, ਇਹਨੂੰ ਮੈਂ ਆਖਣਾ ਵਾ ਕਿ ਉਦੋਂ ਬੜੀਆਂ ਬੜਕਾਂ ਮਾਰਦਾ ਸੀ ਨਾ, ਹੁਣ ਮੇਰੇ ਸਾਹਮਣੇ ਬੜਕ ਮਾਰ ਕੇ ਵਿਖਾਲ, ਫੇਰ ਤੈਨੂੰ ਮੈਂ ਦੱਸੂ।
ਲੈ ਵੀਰ ਫੇਰ ਨਾ ਹੁਣ ਬਈ ਕੜੀ ਠਾਲਣੀ ਆ, ਚੰਗੀ ਭਲੀ ਗੱਲ ਠੰਡੀ ਹੋਈ ਆ ਤੇ ਫੇਰ ਆਂਦਾ ਵੀ ਉਹਨੂੰ ਮੈਂ ਪੁੱਛਣਾ ਵਾ।
ਨਹੀਂ, ਇਹਨੇ ਨੀ ਟਾਲਣਾ ਉਹ ਕੰਮ ਤੋਂ, ਇਹਨੇ ਲੜਾਈ ਕਰਨੀ
ਪੁੱਛਣਾ ਨਹੀਂ
ਫਿਰ ਇਹਦਾ ਮਤਲਬ ਅਸੀਂ ਨਾ ਹੀ ਦੱਸਦੇ ਤੇ ਚੰਗਾ ਸੀ।
ਕਰਨੀ ਹੈ।
ਤੇ ਨਾ ਦੱਸਦਿਆਂ ਤਾਂ ਪਤਾ ਲੱਗ ਜਾਂਦਾ, ਲੱਗਣੋਂ ਤਾਂ ਨਹੀਂ ਰਹਿਣਾ। ਅਗਲੇ ਨੇ ਆਪਣੇ ਮੂੰਹੋਂ ਦੱਸ ਦੇਣਾ ਕਿ ਨਾ ਕਿਸੇ ਦਿਨ।
ਪਰ ਜ਼ਰੂਰੀ ਲੜਾਈ ਕਰਨੀ ਆ, ਲੜਾਈ ਤੋਂ ਡਰ ਲੱਗਦਾ ਵਾ।
ਉਹ ਚੰਗਾ ਬਾਬਾ, ਮੇਰੇ ਕੋਲ ਨਹੀਂ ਤੁਹਾਡੇ ਨਾਲ ਮੱਥਾ ਮਾਰਿਆ ਜਾਂਦਾ। ਆ ਰੋਟੀ ਲਿਆ, ਭੁੱਖ ਲੱਗੀ ਆ ਮੈਨੂੰ।
ਦੇ ਇਹਨੂੰ ਰੋਟੀ ਖਾਏ।
ਮਾਤਾ, ਮੈਂ ਜਰਾ ਕੁ ਦੁਕਾਨ ਤੇ ਚੱਲਿਆ,
ਕੀ ਕਰਨਾ?
ਡੱਬਾ ਲੈਣ ਚੱਲਿਆ।
ਡੱਬਾ ਕੀ ਕਰਨਾ ਈ?
ਉਹ ਕੱਲ ਨੂੰ ਲਾਵਾਂ ਫੇਰੇ ਆਪਣੇ ਗਵਾਂਢੀਆਂ ਨੂੰ ਡੱਬਾ ਦੇ ਕੇ ਆਈਏ, ਉਹਨਾਂ ਨੂੰ ਵਿਆਹ ਤੇ ਸੱਦੀਏ, ਨਾਲ ਖੜੀਏ ਉਹਨਾਂ ਨੂੰ।
ਉਹ ਤੇ ਸਾਡੇ ਨਾਲ ਗੁੱਸੇ ਨਾਰਾਜ਼ ਆ ਤੇ ਉਹਨਾਂ ਤੇਰੇ ਕਿੱਥੋਂ ਜਾਣਾ ਨਾਲ?
ਉਹ ਚੱਲ ਗੁੱਸੇ ਨਾਰਾਜ਼ ਆ ਤੇ ਫਿਰ ਕੀ ਹੋਇਆ, ਸਾਡਾ ਤਾਂ ਫਰਜ਼ ਬਣਦਾ ਆ ਓਏ ਉਹਨਾਂ ਦੀ ਹਿੱਕ ਤੇ ਦੀਵਾ ਬਾਲਣ ਦਾ। ਤੁਰਨਗੇ ਨਾਲ ਠੀਕ ਆ, ਨਾ ਤੁਰਨਗੇ ਨਾ ਸਹੀ, ਉਹ ਸੜਨਗੇ ਤਾਂ ਸਹੀ ਕਮ ਸੇ ਕਮ।
ਚੱਲ ਜਾ ਲੈ ਆਇਆ, ਫਿਰ ਜਾਂਦੇ ਆ।
ਆ ਗਿਆ ਮੈਂ ਹੁਣੇ ਦੋਵਾਂ ਮਿੰਟਾਂ 'ਚ।
ਮੰਮੀ, ਉਹ ਮਾਂ ਪੁੱਤ ਦੋਵੇਂ ਨੰਗੇ ਆ, ਡੱਬਾ ਹੱਥ 'ਚ ਫੜਿਆ ਤੇ ਮੈਨੂੰ ਲੱਗਦਾ ਵੀ ਇੱਧਰ ਆਉਣ ਲੱਗੇ ਆ।
ਵਿੱਕੀ ਆ ਲਾਂਦੇ ਇੱਥੇ ਇਹਨੂੰ।
ਆਹੋ।
ਹੁਣ ਮੈਂ ਪੁੱਛਦਾ ਨਾ ਕਿ ਉਦਣ ਬੜੀਆਂ ਬੜਕਾਂ ਮਾਰਦਾ ਹੈ, ਹੁਣ ਬੜਕ ਮਾਰ ਕੇ ਵਿਖਾ।
ਨਾ ਹੁਣ ਉਹ ਘਰ ਆਉਂਦੇ ਨਾ, ਘਰ ਆਏ ਨੂੰ ਕੁਛ ਨਹੀਂ ਬੋਲਣਾ। ਜਦੋਂ ਕੋਈ ਟਾਈਮ ਆਏਗਾ ਨਾ, ਫਿਰ ਕਰ ਲਾਂਗੇ ਗੱਲ ਅਸੀਂ।
ਨਹੀਂ ਬੋਲਣਾ ਕਿਉਂ ਨਹੀਂ ਮੰਮੀ, ਦੱਸ ਭਲਾ?
ਨਹੀਂ ਬੋਲਣਾ, ਜਦੋਂ ਮੈਂ ਤੈਨੂੰ ਆਖਤਾ ਨਾ ਵੀ ਨਹੀਂ ਬੋਲਣਾ, ਤੂੰ ਕੂਣਾ ਹੀ ਨਹੀਂ, ਮੈਂ ਆਪੇ ਹੀ ਗੱਲ ਕਰ ਲਾਂਗੀ।
ਚਲੋ ਠੀਕ ਆ ਫਿਰ, ਮਰਜ਼ੀਆਂ ਕਰੋ ਆਪਣੀਆਂ। ਅੱਗੇ ਕਿਹੜੀ ਕੋ ਮੰਨਦਾ ਹੁੰਦਾ ਇਸ ਘਰ ਦੇ ਵਿੱਚ ਮੇਰੀ।
ਹੂੰ
ਤਾਈ ਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਤੁਹਾਨੂੰ ਵਧਾਈਆਂ ਨੇ ਜੀ।
ਕੱਲ ਨੂੰ ਚੱਲਣਾ ਫੇਰ ਸਾਰਿਆਂ ਜਾਣਿਆਂ ਨੇ, ਗਿਆਰਾਂ ਕੁ ਵਜੇ ਨਾਲ ਫੇਰੇ ਆ।
ਪੈਰ ਤੇ ਹੀ ਤੁਸੀਂ ਤਾਂ ਜਿਹੜਾ ਕੰਡਿਆਂ ਦੇ ਧੂਣ ਡਏ ਆ।
ਓਏ ਆਹੋ, ਹੁਣ ਨਹੀਂ ਕੰਡਿਆਂ ਤੋਂ ਕਾਹਤੋਂ ਧੋਣਾ ਆ, ਬਸ ਉਹ ਚੁੰਨੀ ਚੜਾ ਕਰਨਾ ਸੀ ਤੇ ਫਿਰ ਛੇਤੀ ਛੇਤੀ ਤੁਹਾਨੂੰ ਪਤਾ ਹੀ ਆ।
ਕੱਲ ਨੂੰ ਸਾਡੇ ਆਪਣੇ ਪ੍ਰੋਗਰਾਮ ਸੀ, ਸਾਡੇ ਕੋਲ ਨਹੀਂ ਆਇਆ ਜਾਣਾ।
ਓਏ ਤਾਈ ਤੇ ਬਹਾਨੇ ਡਈ ਬਣਾਉਣ ਹੈਂ।
ਆ ਬਹਾਨੇ ਹੀ ਆ, ਸਿੱਧੇ ਦਿਸਣ ਡੇ ਵੀ ਬਹਾਨੇ ਆ, ਕੋਈ ਪ੍ਰੋਗਰਾਮ ਨਹੀਂ ਤੁਹਾਡੇ ਤੇ ਵਿਆਹ ਨੂੰ ਆਏ ਆਇਓ।
ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਮੈਂ ਜਾਣਦਾ, ਕੋਈ ਕਿਸੇ ਦੇ ਪ੍ਰੋਗਰਾਮ ਨਹੀਂ ਹੈਗਾ, ਐਵੇਂ ਨਾ ਇਦਾਂ ਬਹਾਨੇ ਬਣਾਓ। ਜਾਣਾ ਵਾ ਸਾਰੇ ਜਾਣਿਆਂ ਨੇ, ਠੀਕ ਆ? ਉਹ ਤਾਈ ਉਹਦੇ ਵੱਲ ਕੀ ਵੇਖਣ ਡਈ ਆ? ਜਾਣਾ ਵਾ, ਉਹਨੇ ਵੀ ਜਾਣਾ ਵਾ।
ਚਲੋ ਕੋਈ ਨਾ, ਵੇਖਨੇ ਆ ਫਿਰ।
ਉਹ ਵੇਖਣਾ ਵੂਖਣਾ ਕੁਛ ਨਹੀਂ ਆ, ਤਿਆਰੀ ਰੱਖਿਓ ਕੱਲ ਨੂੰ ਜਾਣਾ ਤਾਂ ਬਸ ਜਾਣਾ ਆ। ਚੱਲ ਮਾਤਾ ਚੱਲੀਏ, ਜਾ ਕੇ ਆਪਾਂ ਵੀ ਤਿਆਰੀ ਤਿਊਰੀ ਕਰੀਏ। ਹੈਂ, ਤੁਸੀਂ ਵੀ ਤਿਆਰੀ ਕਰ ਲਿਓ ਕੱਲ ਨੂੰ ਪੂਰੀ।
ਹੋਰ ਤਿਆਰੀ ਕਰ ਲਓ ਪੂਰੀ ਚੰਗੀ ਤਰ੍ਹਾਂ।
ਨਹੀਂ ਕੀਤੀ ਨਹੀਂ ਗੱਲ ਹੁਣ ਥੋੜਾ ਬਹੁਤਾ ਤੇ ਕਮ ਸੇ ਕਮ ਉਹਨੂੰ ਕਹਿੰਦੇ ਵੀ ਇੰਨੀ ਤੁਸੀਂ ਸਾਨੂੰ ਘਰ ਛੱਡ ਕੇ ਸਾਡੀ ਕੁੱਤੇ ਖਾਣੀ ਕੀਤੀ, ਹੁਣ ਤੁਸੀਂ ਸਾਨੂੰ ਵਿਆਹ ਖਾਣ ਆ ਗਏ ਜੀ। ਕੋਈ ਗੱਲ ਨਹੀਂ, ਆਏ ਵੇਖ ਲਾਂਗੇ। ਆ ਤੁਸੀਂ ਮੇਰਾ ਮੂੰਹ ਨਾ ਨਾ ਬੰਨਿਆ ਹੁੰਦਾ ਤੇ ਕੁਛ ਬੋਲਣਾ ਨਹੀਂ ਉਹਨਾਂ ਨੂੰ, ਫੱਕਾ ਨਹੀਂ ਛੱਡਣਾ ਮੈਂ ਉਹਨਾਂ ਦਾ।
ਵੇ ਫਿਰ ਹੁਣ ਕੀ ਕਰਨਾ ਸੀ, ਜਦੋਂ ਉਹ ਘਰ ਹੀ ਆ ਗਏ ਤੇ ਘਰ ਆਇਆਂ ਨੂੰ ਕੀ ਕਹਿਣਾ ਸੀ, ਉਹਨਾਂ ਦੇ ਗਲ ਪੈਣਾ ਸੀ।
ਚਲੋ ਠੀਕ ਆ, ਹੁਣ ਜੇ ਕਹਿ ਗਏ ਆ ਨਾ ਤੇ ਮਾਵਾਂ ਧੀਆਂ ਚੱਲ ਜਿਓ ਦੋਵੇਂ ਜਾਣੀਆਂ, ਮੈਨੂੰ ਨਾ ਆਖਿਓ ਜਾਣ ਨੂੰ।
ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਜਾਣਾ ਜਾਣਾ ਕਿਉਂ ਨਹੀਂ ਤੂੰ ਵੀ।
ਮੰਮੀ ਵੇਖ ਲਾ ਫਿਰ ਹਟਦੀ ਨਹੀਂ ਨਾ ਉਹ ਕੰਮ ਕਰਨੋਂ। ਮੈਂ ਇੱਕ ਵਾਰੀ ਕਹਿ ਤਾ ਨਾ ਮੈਂ ਨਹੀਂ ਜਾਣਾ। ਹੁਣ ਕੱਲ ਨੂੰ ਪ੍ਰੋਗਰਾਮ ਆ, ਚੁੱਪ ਕਰਕੇ ਚੱਲ ਜਿਓ, ਜਿਹੜਾ ਉੱਥੇ ਘੰਟਾ ਡੇਢ ਲੱਗਣਾ ਵਾ ਲਾ ਆਇਓ ਤੇ ਆਪਣਾ ਕੰਮ ਨਿਬੇੜ ਆਇਓ।
ਨਹੀਂ
ਨਾ ਮੈਨੂੰ ਆਖਿਓ ਮੰਮੀ ਐਵੇਂ ਬੇ ਬੇਵਜ੍ਹਾ ਜਿੱਦੀ ਨਾ ਜਾਇਓ ਮੇਰੇ ਨਾਲ, ਮੈਂ ਨਹੀਂ ਜੇ ਜਾਣਾ ਤਾਂ ਨਹੀਂ ਜਾਣਾ, ਠੀਕ ਆ ਨਾ? ਮੈਂ ਛੱਡਣ ਹੀ ਜਾਣਾ ਜੇ। ਉਹ ਉਹਨੇ ਗੱਡੀ ਆਪਣੀ ਲੈ ਕੇ ਜਾਣੀ ਆ, ਤਿੰਨ ਜਾਣੇ ਉਹ ਹੋਣੇ ਆ, ਦੋ ਜਾਣੇ ਤੁਸੀਂ ਬਹਿ ਜਿਓ ਨਾਲ ਤੇ ਚੱਲ ਜਿਓ। ਮੈਂ ਨਹੀਂ ਜੇ ਜਾਣਾ, ਨਾ ਜਿੱਦਿਓ ਮੇਰੇ ਨਾਲ।
ਨਹੀਂ ਇਹਦੇ ਵਿੱਚ ਜਿੱਦਣ ਵਾਲੀ ਗੱਲ ਕਿਹੜੀ ਏ? ਜੇ ਤੁਰ ਜਾਏਗਾ ਉੱਥੇ, ਚੱਲ ਹੁਣ ਉਹ ਦੋਵੇਂ ਮਾਂ ਪੁੱਤ ਆਏ ਨਾ ਘਰ ਆਖਣ, ਤੇ ਜੇ ਉਹ ਗੱਡੀ 'ਚ ਬਹਿ ਕੇ ਜਾਣਾ ਤੇ ਗੱਡੀ ਤੇ ਬਹਿ ਕੇ ਆ ਜਾਂਗੇ, ਉੱਥੇ ਕਿਹੜਾ ਤੂੰ ਨੱਚਣਾ ਹੈ?
ਹੈ ਨਹੀਂ ਮੰਮੀ, ਜਗ੍ਹਾ ਵੀ ਨਹੀਂ ਹੋਣੀ ਨਾਲੇ ਗੱਡੀ ਵਿੱਚ, ਦੋਵੇਂ ਮਾਵਾਂ ਧੀਆਂ ਚੱਲ ਜਿਓ।
ਮੰਮੀ ਰਹਿਣ ਦੋ ਹਾਂ, ਜੇ ਨਹੀਂ ਵੀਰ ਦਾ ਜੀ ਕਰਦਾ ਜਾਣ ਨੂੰ ਤੇ ਮੇਰਾ ਵੀ ਨਹੀਂ ਵੈਸੇ ਜੀ ਕਰਨ ਡਿਆ, ਤੁਸੀਂ ਇਕੱਲੇ ਚੱਲ ਜਾਓ ਹਾਂ।
ਨਹੀਂ ਚੁੱਪ ਕਰਕੇ ਬਹਿ ਜਾ, ਜੇ ਨਹੀਂ ਨਾ ਜਾਣਾ ਉਹਨੇ ਤੇ ਨਾ ਜਾਏ, ਅਸੀਂ ਦੋਵੇਂ ਚੁੱਪ ਕਰਕੇ ਮਾਵਾਂ ਧੀਆਂ ਤੁਰ ਜਾਂਗੀਆਂ। ਬੁਰਿਆਂ ਲੱਗੀਦਾ ਪੁੱਤ।
ਹਾਂਜੀ ਦੱਸੋ, ਕੀ ਗੱਲ ਆ, ਇੱਧਰ ਆਵਾਜ਼ ਮਾਰੀ ਜੇ?
ਉਹ ਆਵਾਜ਼ ਮੈਂ ਇਸ ਕਰਕੇ ਮਾਰੀ ਆ, ਮੈਂ ਕੋਈ ਕੁੜੀ ਨਾਲ ਗੱਲ ਕਰਨੀ, ਉਹਨੂੰ ਬੁਲਾ।
ਵੇਖੋ, ਗੁਰੂ ਘਰ ਆਏ ਆ, ਹੁਣ ਇੱਥੇ ਨਾ ਕੋਈ ਤਮਾਸ਼ਾ ਕਰਿਓ।
ਉਹ ਤਮਾਸ਼ਾ ਮੈਂ ਮੂਰਖ ਵਾਂ ਕੋਈ ਤਮਾਸ਼ਾ ਕਰੂੰਗਾ? ਮੈਂ ਗੱਲ ਕਰਨੀ, ਬੁਲਾ ਤੂੰ ਉਹਨੂੰ।
ਪ੍ਰੀਤ, ਇੱਧਰ ਆਈ।
ਗੱਲ ਸੁਣ ਕੁੜੀਏ, ਹਾਂ ਪਖੰਡ ਜੇ ਨਾ ਹੁਣ ਕਰ ਮੇਰੇ ਸਾਹਮਣੇ, ਠੀਕ ਹੈ? ਜੋ ਤੂੰ ਕਰਨਾ ਸੀ ਨਾ ਉਹ ਕਰ ਲਿਆ ਆ। ਮੈਂ ਇੱਥੇ ਖੜਾ ਵਾਂ ਨਾ, ਇਹ ਇਹ ਨਾ ਸਮਝੀ ਕਿ ਮੇਰਾ ਪਿਓ ਆਇਆ ਵਾ ਤੇ ਮੇਰੇ ਕਾਰਜ ਕਰਨ ਆਇਆ। ਮੈਂ ਤੇਰਾ ਆਇਆ ਫਾਹ ਵੱਢਣ, ਸਮਝ ਗਈ? ਤੇ ਦੋ ਟੁੱਕ ਤੇਰੇ ਨਾਲ ਮੈਂ ਗੱਲ ਕਰ ਲੈਣਾ ਸਿੱਧੀ ਕਿ ਅੱਜ ਤੋਂ ਬਾਅਦ ਤੂੰ ਮਰ ਗਈ ਸਾਡੇ ਲਈ, ਅਸੀਂ ਮਰ ਗਏ ਤੇਰੇ ਲਈ। ਭੁੱਲ ਕੇ ਵੀ ਕਿਤੇ ਉਹ ਘਰ ਵਿੱਚ ਪੈਰ ਨਾ ਹੁਣ ਪਾਵੀਂ। ਤੂੰ ਆਪਣੀ ਜ਼ਿੰਦਗੀ ਦਾ ਫੈਸਲਾ ਖੁਦ ਕੀਤਾ ਵਾ, ਭਾਵੇਂ ਹੱਸ ਕੇ ਕੱਢ ਤੇ ਭਾਵੇਂ ਰੋ ਕੇ ਕੱਟ, ਪਰ ਮੇਰੇ ਘਰ ਵਿੱਚ ਪੈਰ ਨਹੀਂ ਪਾਉਣਾ, ਠੀਕ ਹੈ? ਇਹ ਹੁਣ ਜ਼ਿੰਦਗੀ ਤੇਰੀ ਆ, ਜਿੱਦਾਂ ਕੱਟਣੀ ਤੂੰ ਕੱਟ। ਚੰਗਾ, ਅੱਜ ਤੋਂ ਸਾਡੀ ਤੇਰੀ ਸਤਿ ਸ੍ਰੀ ਅਕਾਲ। ਉਹ ਚੱਲ, ਉਹ ਤੈਨੂੰ ਸੁਣਿਆ ਨਹੀਂ ਆ? ਚੱਲ ਤੂੰ, ਲਾਡ ਲਾਉਣ ਵਾਲੇ ਨੇ ਕੰਮ ਨਹੀਂ ਛੱਡੇ।
ਤੂੰ ਇੱਥੇ ਖਲੋ ਰਹੀ ਆ?
ਉਦਾਂ ਹੀ ਬਸ।
ਕੀ ਕਹਿੰਦੇ ਮੰਮੀ ਡੈਡੀ?
ਵਿੱਕੀ, ਡੈਡੀ ਮੇਰੇ ਨਾਲ ਨਾਰਾਜ਼ ਹੋਣ ਡੇ ਸੀ ਕਿ ਤੂੰ ਆ ਜਿਹੜਾ ਕੰਮ ਕੀਤਾ ਨਾ, ਚੰਗਾ ਨਹੀਂ ਕੀਤਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੇਖੀ ਸਹੀ, ਥੋੜਾ ਟਾਈਮ ਪਾ ਕੇ ਆਪੇ ਇਹਨਾਂ ਨੇ ਸਹੀ ਹੋ ਜਾਣਾ ਆ। ਅਜੇ ਉਹਨਾਂ ਦੇ ਮਨ ਦੇ ਵਿੱਚ ਜ਼ਿਆਦਾ ਗੁੱਸਾ ਆ। ਤੂੰ ਟੈਨਸ਼ਨ ਨਾ ਲੈ, ਚੱਲ ਆ ਚੱਲੀਏ।
ਜਾ ਮੰਮੀ, ਪਾਣੀ ਲਾਇਆ, ਪਾਣੀ ਮਾਰਨਾ।
ਚਲੋ ਚਲੋ, ਗਰਮੀ ਬੜੀ ਆ, ਅੰਦਰ ਆ ਜਾਓ। ਪਾਣੀ ਧਾਣੀ ਵੀ ਆਉਂਦਿਆਂ ਹੀ ਪਿਆਲ ਦਿੱਤਾ ਵੀ ਉੱਠ ਕੇ ਚੱਲ ਜਾਣਗੀਆਂ। ਕਿਤੇ ਉੱਠਣ ਦਾ ਨਾਂ ਹੀ ਨਹੀਂ ਲੈਣ ਡੀਆਂ, ਕਿਤੇ ਸ਼ਰਮ ਹੈ ਹੀ ਨਹੀਂਗੀ ਵੀ ਘੜੀ ਪਲ ਬੈਠੀਆਂ ਤੇ ਆਪਣੇ ਘਰ ਜਾਈਏ ਹੁਣ।
ਚੰਗਾ ਚਾਚੀ ਜੀ, ਚੱਲਦੇ ਹੁਣ ਅਸੀਂ, ਤੇ ਨਾਲ ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ ਫਿਰ।
ਤੁਹਾਨੂੰ ਵਧਾਈਆਂ।
ਚੰਗਾ ਭੈਣ, ਵਧਾਈ ਆ ਤੈਨੂੰ।
ਤੁਹਾਨੂੰ ਵਧਾਈਆਂ। ਕੀ ਹੁਣ ਬੁੱਤ ਬਣ ਕੇ ਬੈਠੇ ਹੋ? ਜਾ ਕੇ ਤੇ ਕੱਪੜੇ ਬਦਲੋ। ਮੇਰੇ ਮੂੰਹ ਵੱਲ ਕੀ ਵੇਖੀ ਜਾਣ ਡੇ ਜੇ? ਬੁਰਕੀਆਂ ਤੇ ਨਹੀਂ ਮੈਂ ਤੁਹਾਡੇ ਮੂੰਹ 'ਚ ਲੱਗੀ ਪਾਉਣ।
ਜਿੰਨਾ ਕੁ ਪਾਣੀ ਵਾਰਿਆ, ਉਨੀਆਂ ਕੁ ਬੁਰਕੀਆਂ ਪਾਉਣੀਆਂ ਵਾ, ਇੰਨੀ ਉਮੀਦ ਹੈ ਨਹੀਂ ਤੁਹਾਡੇ ਕੋਲ ਸਾਨੂੰ।
ਅੱਛਾ, ਬੜਾ ਕਰਤੂਤ ਦਾ ਕੰਮ ਕੀਤਾ ਜੇ ਜਿਹੜਾ ਮੈਂ ਤੁਹਾਡੇ ਉੱਤੋਂ ਪਾਣੀ ਵਾਰਾਂ। ਸ਼ੁਕਰ ਕਰੋ ਮੈਂ ਉਹਨਾਂ ਦੇ ਸਾਹਮਣੇ ਨਹੀਂ ਕੁਛ ਤੁਹਾਨੂੰ ਕਿਹਾ। ਆਇਆ ਵੱਡਾ ਪਾਣੀ ਵਾਰਨ ਵਾਲਾ। ਪਾਣੀ ਵਾਰਨ ਵਾਲੇ ਕੰਮ ਕੀਤੇ ਆ ਨਾ ਤੁਹਾਂ।
ਵੀਹ ਬਾਈ ਸਾਲ ਹੋ ਗਏ ਮੈਨੂੰ ਤੈਨੂੰ ਪਾਲਦੀ ਨੂੰ, ਇੰਨੀਆਂ ਮਨ ਚ ਆਸਾਂ ਰੀਝਾਂ ਸੀ ਨਾ ਵੀ ਇੰਨੇ ਕੰਮ ਮੈਂ ਰੀਝਾਂ ਚਾਵਾਂ ਨਾਲ ਤੇਰੇ ਕਰਨੇ ਸੀ, ਸਾਰੀਆਂ ਮੇਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਵਾ। ਮੇਰਾ ਕਿਹੜਾ ਕੋਈ ਹੋਰ ਪੋਤੀ ਜਿਹਦੇ ਤੋਂ ਮੈਂ ਪਾਣੀ ਵਾਰਨਾ ਆ?
ਬਸ ਕਰ ਮਾਤਾ, ਇੱਕੋ ਹੀ ਗੱਲ ਫੜ ਛੱਡੀ ਆ। ਹੁਣ ਜਿਹੜਾ ਕੰਮ ਹੋ ਗਿਆ ਨਾ, ਇਹ ਤੇ ਨਹੀਂ ਉਹ ਬਦਲਣਾ, ਐਵੇਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਰੌਲਾ ਇਦਾਂ ਹੀ ਪੈਣਾ ਈ ਓ। ਮੈਨੂੰ ਨਹੀਂ ਉਹ ਤੇਰਾ ਕੋਈ ਕੰਮ ਇਹ ਪਸੰਦ ਹੋਇਆ। ਜਿੰਨੀਆਂ ਮੈਨੂੰ ਰੀਝਾਂ ਚਾਹ ਸੀ ਨਾ, ਤੂੰ ਤਾਂ ਮੇਰਾ ਇੱਕ ਵੀ ਨਹੀਂ ਪੂਰਾ ਹੋਣ ਦਿੱਤਾ। ਵਾਧੂ ਦਾ ਤਾਂ ਬਕਵਾਸ ਕਰਦਾ ਮੇਰੇ ਨਾਲ।
ਤੇ ਕਾਹਦੀਆਂ ਰੀਝਾਂ ਚਾ? ਹੁਣ ਮੈਂ ਤੁਹਾਡੀਆਂ ਰੀਝਾਂ ਚਾ ਪੂਰੇ ਕਰੀ ਜਾਵਾਂ? ਮੇਰੀ ਰੀਝ ਚਾ ਪੂਰੀ ਹੋ ਗਈ ਆ, ਮੈਂ ਜੋ ਚਾਹੁੰਦਾ ਸੀ ਉਹ ਹੋ ਗਿਆ। ਮੈਨੂੰ ਤੁਹਾਡੀਆਂ ਰੀਝਾਂ ਚਾਵਣਾ ਕੋਈ ਨਹੀਂ ਹੈਗਾ।
ਬਹੁਤ ਸੋਹਣੀ ਕਰਤੂਤ ਕੀਤੀ ਓ, ਚੰਗਾ ਨੱਕ ਦੇਣ ਜੋਗਾ ਸ਼ਰੀਕੇ 'ਚ ਤੂੰ ਮੈਨੂੰ ਛੱਡਿਆ ਨਹੀਂਗਾ।
ਤੇ ਚੱਲ ਠੀਕ ਆ ਫਿਰ, ਇੱਥੇ ਖਲੋ ਕੇ ਕਾਹਤੋਂ ਰੌਲਾ ਪਾਉਣ ਡਈ ਆ? ਕੋਠੇ ਤੇ ਚੜ, ਨਾਲੇ ਆਂਢ ਗੁਆਂਢ ਵੀ ਪਤਾ ਲੱਗੇ।
ਹੈ ਵੇ, ਜਿਹੜਾ ਤੂੰ ਬਾਹਰ ਦੁਨੀਆ 'ਚ ਇੰਨਾ ਰੌਲਾ ਪਾਇਆ ਵਾ, ਉਹਦੀ ਤੈਨੂੰ ਕੋਈ ਸ਼ਰਮ ਨਹੀਂ, ਤੇ ਜਿਹੜੀ ਮੈਂ ਤੇਰੇ ਨਾਲ ਡਈ ਆ, ਇਹ ਤੈਨੂੰ ਬਹੁਤੀ ਸ਼ਰਮ ਆਉਣ ਡਈ ਆ।
ਨਹੀਂ, ਮੈਨੂੰ ਨਹੀਂ ਕੋਈ ਸ਼ਰਮ ਹੈਗੀ। ਚੰਗਾ ਭਲਾ ਹੁਣ ਉਹਦੇ ਮਾਪਿਓ ਆ ਕੇ ਫੇਰੇ ਕਰਕੇ ਚਲ ਗਏ ਆ, ਹੁਣ ਮਗਰ ਕੀ ਰਹਿ ਗਿਆ ਵਾ?
ਬਹੁਤ ਸੋਹਣੇ ਤੇਰੇ ਮਾਂ ਪਿਓ ਨੇ ਕਰ ਦਿੱਤੇ ਆ ਫੇਰੇ ਕਿ ਬਹੁਤ ਤੈਨੂੰ ਹਾਰ ਪਾ ਕੇ ਚੱਲ ਗਏ ਆ।
ਚੱਲ ਠੀਕ ਆ ਫਿਰ, ਪਾਈ ਜਾ ਰੌਲਾ ਇਦਾਂ, ਸਾਰੀ ਉਮਰ ਇਦਾਂ ਕੱਢੀ ਫਿਰ ਰੌਲਾ ਪਾਉਂਦੀ ਦੀ।
ਮੈਂ ਤੇ ਇਦਾਂ ਹੀ ਪਾਉਣਾ ਹੀ ਆ, ਮੇਰੀ ਤਾਂ ਉਮਰ ਹੁਣ ਲੰਘਣੀ ਇਦਾਂ ਹੀ। ਤੂੰ ਵੇਖ ਲੈ ਤੈਨੂੰ ਕਿੱਦਾਂ ਵਾਰਾ ਖਾਂਦਾ ਆ।
ਅਸੀਂ ਵੀ ਕੰਨਾਂ ਦੇ ਵਿੱਚ ਆਪਣੇ ਫਿਰ ਕੁਛ ਦੇ ਲੈਨੇ ਆ, ਸਾਨੂੰ ਵੀ ਪੈ ਜਾਊਗੀ ਫਿਰ ਸੁਣਨ ਦੀ ਆਦਤ।
ਦੇ ਲੈ ਫਿਰ ਰੂੰ ਦੇ ਲੈ ਚੰਗਾ।
ਆਹੋ, ਰੂੰ ਦੇ ਲਾ।
ਕਿੱਦਾਂ ਉੱਭਰ ਉੱਭਰ ਅੱਗੋਂ ਪੈਂਦਾ ਮਾਖ ਜੇ, ਜਿੱਦਾਂ ਬੜੀ ਕਰਤੂਤ ਦਾ ਕੰਮ ਕੀਤਾ ਹੁੰਦਾ ਇਹਨੇ। ਸ਼ਰਮ ਮਾਸਾ ਨਹੀਂ ਆਉਣ ਡਈ ਕਿਤੇ ਵੀ ਮਾਂ ਕੋ ਸ਼ਰਮ ਕਰ ਲਾ ਮਾਸਾ ਥੋੜੀ ਬਹੁਤੀ।
ਵਿੱਕੀ, ਮੰਮੀ ਤੇ ਤੁਹਾਡੇ ਦੁਆਲੇ ਹੀ ਬੜੇ ਹੁੰਦੇ ਆ।
ਮਾਤਾ ਦਾ ਸੁਭਾਅ ਹੀ ਇਦਾਂ ਦਾ ਵਾ, ਤੂੰ ਨਾ ਟੈਨਸ਼ਨ ਲੈ ਇਸ ਗੱਲ ਦੀ।
ਹੁਣ ਤੇ ਮੰਮੀ ਡੈਡੀ ਆ ਕੇ ਲਾਵਾਂ ਫੇਰੇ ਵੀ ਕਰ ਗਏ ਆ, ਤੇ ਜੇ ਕੱਲ੍ਹ ਨੂੰ ਮੰਮੀ ਇੱਦਾਂ ਮੈਨੂੰ ਵੀ ਬੋਲਣਗੇ ਤੇ ਫਿਰ ਮੈਂ ਕੀ ਕਰੂੰਗੀ?
ਤੈਨੂੰ ਲੋੜ ਨਹੀਂ ਹੈਗੀ ਬੋਲਣ ਦੀ, ਮੈਂ ਆਪੇ ਸੰਭਾਲ ਲੂੰਗਾ, ਠੀਕ ਆ ਨਾ?
ਚਲੋ ਜੀ, ਝਟਪਟ ਵਾਲਾ ਤੇ ਵਿਆਹ ਵੇਖਿਆ ਗਿਆ, ਹੁਣ ਰੀਝਾਂ ਨਾਲ ਵੇਖਾਂਗੇ ਆਪਣੇ ਵੀਰ ਦਾ।
ਹੈ ਨੀ, ਤੂੰ ਮੇਰੀ ਗੱਲ ਸੁਣ, ਤੇਰੇ 'ਚ ਕੋਈ ਸਬਰ ਹੈਗਾ ਹੀ ਕਿ ਨਹੀਂ ਮਾਸਾ? ਉੱਥੇ ਤੂੰ ਮੈਨੂੰ ਹੁੱਜਾ ਹੀ ਮਾਰੀ ਗਈ ਏ, ਮੰਮੀ ਚੱਲ, ਮੰਮੀ ਚੱਲ। ਕੋਈ ਬੰਦਾ ਸਬਰ ਕਰਦਾ, ਕੋਈ ਵੇਖਦਾ ਜਾਇਦਾ ਵੀ ਕੀ ਕਰਦੀ ਹੈ ਭਲਾ।
ਲੈ ਦੱਸ ਮੰਮੀ, ਹੱਦ ਹੀ ਕਰਦੇ ਹੋ ਤੁਸੀਂ ਵੀ। ਉਦਾਂ ਵੀਰ ਨੂੰ ਆਂਦੇ ਹੋ ਵੀ ਤੂੰ ਭੋਲਾ ਏ, ਤੇ ਮੈਨੂੰ ਤਾਂ ਲੱਗਦਾ ਵੀਰ ਨਾਲੋਂ ਜ਼ਿਆਦਾ ਭੋਲੇ ਤੁਸੀਂ ਹੋ। ਤੁਹਾਨੂੰ ਪਤਾ ਨਹੀਂ ਲੱਗਾ ਉੱਥੇ ਚਾਚੀ ਨੇ ਜਾਂਦੇ ਜਿਹੜਾ ਸਾਨੂੰ ਠੰਡਾ ਫੜਾਤਾ ਸੀ ਵੀ ਛੇਤੀ ਪੀਣ ਤੇ ਨਿਕਲਣਾ ਇੱਥੋਂ, ਤੇ ਅਸੀਂ ਉੱਥੇ ਜਾ ਕੇ ਬਹਿ ਰਹਿੰਦੇ। ਪਤਾ ਕਿੱਦਾਂ ਵੇਖਣ ਡਈ ਸੀ ਚਾਚੀ ਮੂੰਹ ਵੱਲ ਭੈੜਾ ਭੈੜਾ।
ਵੇਂਦੀ ਤੇ ਵੇਂਦੀ ਰਹੇ, ਉਹ ਜਿਹੜੀ ਨਵੀਂ ਵਿਆਹੀ ਸੀ, ਵੇਂਦੇ ਤੇ ਸਹੀ ਭਲਾ ਕੀ ਕਰਦੀ ਏ।
ਵੇਂਦੇ ਸੀ, ਉਹਦੇ ਵੱਲ ਵੇਖ ਹੀ ਲਿਆ ਸੀ ਉਹਨੂੰ, ਤੇ ਇਹ ਨਹੀਂ ਮਾਸਾ ਵੀ ਕਿਤੇ ਨ- ਲਾਗੇ ਗਵਾਂਢ ਵਾ ਮੇਰੇ ਬੈਠੇ ਆ ਸਾਰੇ ਤੇ ਮੈਂ ਸਿਰ ਤੇ ਹੀ ਚੁੰਨੀ ਲੈ ਲਾਂ। ਕਿੱਦਾਂ ਸਿਰ ਗਲ ਚ ਪਾਇਆ ਸੀ ਉਹਨੇ ਸਾਰੇ ਵਾਲ ਤੇ ਚੁੰਨੀ ਵੀ ਗਲ ਚ ਪਾਈ ਸੀ। ਪਤਾ ਨਹੀਂ ਮੰਮੀ, ਮੈਨੂੰ ਤਾਂ ਲੱਗਦਾ ਜਾਂ ਤੇ ਨਾ ਬਹੁਤੀ ਹੌਲੇ ਦਿਮਾਗ ਦੀ ਆ ਤੇ ਜਾਂ ਤੇ ਬਹੁਤੀ ਤੇਜ਼ ਆ। ਜੇ ਤੇ ਤੇਜ਼ ਹੋਈ ਨਾ ਤੇ ਇਹਨਾਂ ਨੂੰ ਤਾਂ ਦਿਨੇ ਤਾਰੇ ਵਿਖਾਊਗੀ।
ਵੇਖੀ ਫੇਰ ਹੀ ਨੇ ਸੂਤਰ ਆਉਣਾ।
ਬਾਬਾ, ਮੈਂ ਤੇ ਵੇਖ ਕੇ ਹੈਰਾਨ ਹੋ ਗਈ ਆ, ਕਿਤੇ ਹੈ ਹੀ ਨਹੀਂ ਨਵੀਆਂ ਵਹੁਟੀਆਂ ਤੇ ਉਹਦੇ ਚ ਲੱਛਣ ਕਿਤੇ ਏਦਾਂ ਕਿਤੇ ਇੱਧਰ ਉੱਧਰ ਵੇਖਣ ਡਈ ਸੀ, ਗੱਲਾਂ ਕਰਨ ਡਈ ਸੀ।
ਇੱਕ ਗੱਲ ਜੀ ਤਾਂ ਮੰਨਣ ਵਾਲੀ ਆ, ਪਰ ਹੈ ਵਹੁਟੀ ਇੱਕ ਚੀਜ਼ ਹੀ ਉਹ ਕੁੜੀ।
ਆਹੋ, ਤੇ ਮੈਂ ਤੇ ਵੇਖ ਕੇ ਕਹਿਤਾ, ਤੇ ਤੁਸੀਂ ਵੀ ਉੱਥੇ ਬੈਠੇ ਸੀ। ਬਾਕੀ ਮੰਮੀ, ਜੇ ਚਾਚੀ ਆਪਣੇ ਮੂੰਹੋਂ ਹੀ ਕਹਿ ਦਿੰਦੀ ਵੀ ਚਲੋ ਹੁਣ ਵਿਆਹ ਨਿਬੜ ਗਿਆ ਏ ਤੇ ਆਪਣੇ ਆਪਣੇ ਘਰ ਚਲੋ, ਤੇ ਫਿਰ ਸਾਡੀ ਇੱਜ਼ਤ ਕੀ ਰਹਿ ਜਾਂਦੀ ਵਹੁਟੀ ਦੇ ਸਾਹਮਣੇ?
ਚੱਲ ਨੀ, ਬਹੁਤੀ ਚਾਤਰ ਨਾ ਬਣ, ਜਾਂ ਕੱਪੜੇ ਬਦਲ, ਭਾਰੇ ਭਾਰੇ ਕੱਪੜੇ ਪਾਏ ਨੇ, ਬਦਲ ਤੇ ਲਿਆ, ਮੈਂ ਵੀ ਕੱਪੜੇ ਬਦਲਾਂ ਆਪਣੇ। ਲਿਆ ਇੱਥੇ ਫੜਾ ਮੈਨੂੰ।